ਮਾਨਸਾ ਦੀ ਵੱਡੀ ਸਮੱਸਿਆ ਦਾ ਹੋਣ ਜਾ ਰਿਹਾ ਜਲਦ ਹੱਲ ਤੇ 20-25 ਦਿਨਾਂ ਦੇ ਵਿੱਚ ਚੱਕੇ ਜਾਣਗੇ ਉਹੀ ਕੂੜੇ ਦੇ ਪਹਾੜ ਜਿਨ੍ਹਾਂ ਦੀ ਚਰਚਾ ਹਰ ਚੋਣਾਂ ਦੇ ਵਿੱਚ ਕੀਤੀ ਜਾਂਦੀ ਹੈ। ਮਾਨਸਾ ਦੇ ਐਮਐਲਏ ਡਾਕਟਰ ਵਿਜੇ ਸਿੰਗਲਾ ਪਹੁੰਚੇ ਤੇ ਨਾਲ ਹੀ ਨਗਰ ਕੌਂਸਲ ਦੇ ਪ੍ਰਧਾਨ ਪਹੁੰਚ ਕੇ ਅੱਜ ਇਸ ਗੱਲ ਦਾ ਖੁਲਾਸਾ ਉਹਨਾਂ ਨੇ ਕੀਤਾ ਹੈ, ਬਿਆਨ ਦਿੱਤਾ ਹੈ ਕਿ 20-25 ਦਿਨਾਂ ਦੇ ਵਿੱਚ ਇਹ ਸਾਰੇ ਕੂੜੇ ਦੇ ਢੇਰ ਤੁਹਾਨੂੰ ਨਹੀਂ ਦਿਖਾਈ ਦੇਣਗੇ ਮਾਨਸਾ ਦੇ ਵਿੱਚ। ਮਾਨਸਾ ਜ਼ਿਲ੍ਹੇ ਦੀ ਵੱਡੀ ਸਮੱਸਿਆ ਇਹ ਕੂੜੇ ਦਾ ਡੰਪ ਬਣਿਆ ਹੋਇਆ ਸੀ, ਜਿਸ ਨੂੰ ਨਜਿੱਠਣ ਦੇ ਲਈ 1 ਅਕਤੂਬਰ 2022 ਨੂੰ ਇੱਕ ਟੈਂਡਰ ਪਾਇਆ ਗਿਆ ਸੀ, ਜਿਸ ਦਾ ਕੰਮ ਚੱਲਦੇ ਹੋਏ ਇਹ ਕੰਮ ਜਿਹੜਾ ਸ਼ੁਰੂਆਤ ਹੋਈ ਤਾਂ 18 ਅਪ੍ਰੈਲ 2023 ਦੇ ਵਿੱਚ ਇਸ ਕੰਮ ਦੀ ਸ਼ੁਰੂਆਤ ਹੋਈ। ਟੈਂਡਰ ਜੋ ਸੀ ਉਹ 3 ਕਰੋੜ 54 ਲੱਖ ਰੁਪਏ ਦਾ ਪਾਸ ਕਰਵਾਇਆ ਗਿਆ ਤੇ ਹੁਣ ਅੱਜ ਇਸ ਦਾ 80% ਕੰਮ ਜਿਹੜਾ ਉਹ ਪੂਰਾ ਹੋ ਚੁੱਕਿਆ। ਮਾਨਸਾ ਦੇ ਇਹ ਕੂੜੇ ਦੇ ਢੇਰ ਨੇ ਜਿਹੜੇ ਉਹ ਮਿੱਟੀ ਬਣਾ ਦਿੱਤੇ ਗਏ ਤੇ ਇਸ ਦਾ ਜਿਹੜਾ ਟੈਂਡਰ ਦਾ ਕੰਮ ਸੀ ਉਹ ਲਗਭਗ 80% ਪੂਰਾ ਹੋ ਚੁੱਕਿਆ ਹੈ। ਮਾਨਸਾ ਦੇ ਡਾਕਟਰ ਵਿਜੇ ਸਿੰਗਲਾ ਐਮਐਲਏ ਨੇ ਦੱਸਿਆ ਕਿ ਹੁਣ 20-25 ਦਿਨਾਂ ਦੀ ਹੋਰ ਵੇਟ ਹੈ, ਇਹ ਸਾਰਾ ਕੰਮ ਕੰਪਲੀਟ ਹੋ ਜਾਏਗਾ ਤੇ ਮਾਨਸਾ ਦੀ ਇੱਕ ਹੋਰ ਵੱਡੀ ਸਮੱਸਿਆ ਸੀਵਰੇਜ ਦੀ ਪ੍ਰੋਬਲਮ ਵੀ ਜਲਦ ਹੱਲ ਕਰ ਲਈ ਜਾਏਗੀ ਤੇ ਲੋਕਾਂ ਨੂੰ, ਮਾਨਸਾ ਦੇ ਸ਼ਹਿਰ ਵਾਸੀਆਂ ਨੂੰ ਇੱਕ ਵੱਡੀ ਰਾਹਤ ਦੋਵੇਂ ਸਮੱਸਿਆਵਾਂ ਤੋਂ ਮਿਲੇਗੀ, ਕਿਉਂਕਿ ਇੱਕ ਵੱਡਾ ਮੁੱਦਾ ਬਣਿਆ ਹੋਇਆ ਸੀ ਕਿ ਮਾਨਸਾ ਦੇ ਵਿੱਚ ਇਹ ਡੰਪ ਨਹੀਂ ਚੱਕਿਆ ਜਾ ਰਿਹਾ, ਤਾਂ ਹੁਣ ਇਸ ਦਾ ਵੀ ਹੱਲ ਹੋ ਗਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੀਵਰੇਜ ਸਮੱਸਿਆ ਨੂੰ ਵੀ ਜਲਦੀ ਤੋਂ ਜਲਦੀ ਮਾਨਸਾ ਸ਼ਹਿਰ ਦੇ ਵਿੱਚੋਂ ਖਤਮ ਕਰ ਦੇਵਾਂਗੇ। ਕੀ ਕੁਝ ਕਿਹਾ, ਸੁਣ ਕੇ ਕਰੋ ਸ਼ੇਅਰ।
ਸ਼ਹਿਰ ਵਾਸੀਓ, ਅੱਜ ਅਸੀਂ ਜੋ ਮਾਨਸਾ ਦਾ ਕੂੜਾ ਡੰਪ ਹੈ ਉਸ ਤੇ ਖੜੇ ਹਾਂ। ਸਾਡੇ ਸ਼ਹਿਰ ਦੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ, ਵਾਈਸ ਪ੍ਰਧਾਨ, ਸਾਰੇ ਐਮਸੀ ਸਾਹਿਬਾਨ, ਸ਼ਹਿਰ ਦੇ ਸਮਾਜ ਸੇਵੀ ਤੇ ਹੋਰ ਮੁਤਬਰ ਲੋਕ ਵੀ ਆਏ ਨੇ, ਕਿਉਂਕਿ ਜਦੋਂ ਦਾ ਮੈਂ ਮਾਨਸਾ ਚ ਆਇਆ ਸੀ ਜਾਂ ਬਹੁਤ ਸਾਰੇ ਮੇਰੇ ਉਮਰ ਦੇ ਜਾਂ ਮੇਰੇ ਤੋਂ ਛੋਟੇ ਜਿੰਨੇ ਵੀ ਸੱਜਣ ਨੇ, ਉਹ ਇਹੀ ਦੇਖਦੇ ਸੀ ਜਦੋਂ ਵੀ ਅਸੀਂ ਮਾਨਸਾ ਆਉਂਦੇ ਸੀ ਵੀ ਕੂੜੇ ਦੇ ਬਹੁਤ ਵੱਡੇ ਵੱਡੇ ਢੇਰ ਲੱਗੇ ਹੋਏ ਨੇ ਔਰ ਇਹ ਕੂੜੇ ਦੇ ਢੇਰ ਨਾਲ ਇੱਕ ਮਾਨਸਾ ਦੀ ਜਿਹੜੀ ਸਾਰੀ ਦਿੱਖ ਤੇ ਬਾਹਰੋਂ ਆਉਣ ਵਾਲੇ ਲੋਕਾਂ ਦੀ ਮਾਨਸਾ ਪ੍ਰਤੀ ਜਿਹੜੀ ਸੋਚ ਹੈ ਉਹ ਇਸ ਤਰ੍ਹਾਂ ਬਣ ਜਾਂਦੀ ਸੀ ਕਿ ਯਾਰ ਇੱਥੇ ਬਹੁਤ ਮਾੜਾ ਹਾਲ ਹੈ। ਸਰਕਾਰਾਂ ਆਈਆਂ ਗਈਆਂ, ਚਲੋ ਅਸੀਂ ਹੋ ਸਕਦਾ ਉਹਨਾਂ ਨੇ ਆਪਣੇ ਵੱਲੋਂ ਕੋਸ਼ਿਸ਼ ਵੀ ਕੀਤੀ ਹੋਵੇ, ਪਰ ਅਸੀਂ ਉਹਦੇ ਬਾਰੇ ਮੇਰੀ ਆਦਤ ਨਹੀਂ ਮੈਂ ਕੋਈ ਕਮੈਂਟ ਕਰਾਂ, ਪਰ ਕਿਸੇ ਨੇ ਕੋਸ਼ਿਸ਼ ਬੇਸ਼ੱਕ ਕੀਤੀ ਹੋਵੇ ਪਰ ਪ੍ਰੈਕਟੀਕਲੀ ਉਹਨੂੰ ਸ਼ੁਰੂ ਨਹੀਂ ਕਰਾ ਸਕੇ। ਔਰ ਅਸੀਂ 1 ਅਕਤੂਬਰ 2022 ਨੂੰ ਜਿਹੜਾ ਇਹਦਾ ਸਾਰੇ ਕੂੜੇ ਦਾ ਹੈ ਇਹਨੂੰ ਸੈਗਰੀਗੇਸ਼ਨ ਕਰਕੇ ਇਹਨੂੰ ਚੁੱਕਣ ਲਈ ਜਿਹੜਾ ਇਹ ਹੈ ਪਹਿਲਾਂ ਮਿਊਨਿਸਪਲ ਕਮੇਟੀ ਮਾਨਸਾ ਤੋਂ, ਉਸ ਤੋਂ ਬਾਅਦ ਸਾਡੇ ਸਟੇਟ ਤੋਂ, ਲੋਕਲ ਬਾਡੀਜ਼ ਤੋਂ 3 ਕਰੋੜ 54 ਲੱਖ ਦਾ ਜਿਹੜਾ ਇਹ ਠੇਕਾ ਇਹ ਪਾਸ ਕਰਾਇਆ ਔਰ 18 ਅਪ੍ਰੈਲ 2023 ਨੂੰ ਇਹਦਾ ਕੰਮ ਸ਼ੁਰੂ ਹੋ ਗਿਆ ਔਰ ਅੱਜ ਸਾਨੂੰ ਇਹ ਆਸ ਨਹੀਂ ਸੀ ਜਦੋਂ ਕੰਮ ਸ਼ੁਰੂ ਹੋਇਆ ਕਿ ਇਹ ਕੰਮ ਨੇੜੇ ਲੱਗੂਗਾ ਜਾਂ ਸਿਰੇ ਲੱਗੂਗਾ, ਕਿਉਂਕਿ ਜਿਸ ਤਰ੍ਹਾਂ ਜਿੱਡੇ ਜਿੱਡੇ ਵੱਡੇ ਕੂੜੇ ਦੇ ਢੇਰ ਸੀਗੇ, ਉਸ ਤਰ੍ਹਾਂ ਲੱਗਦਾ ਸੀ ਕਿ ਸ਼ਾਇਦ ਇਹ ਕੰਪਨੀਆਂ ਵੀ ਹੱਥ ਖੜੇ ਕਰ ਜਾਣਗੀਆਂ। ਪਰ ਹੁਣ ਸਾਨੂੰ ਇਹ ਦੇਖ ਕੇ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਸਾਰੇ ਦੇਖੋਗੇ ਕਿ ਕੂੜੇ ਦਾ ਬਹੁਤ ਵੱਡਾ ਢੇਰ ਲਗਭਗ 70-80% ਦੇ ਕਰੀਬ ਚੱਕਿਆ ਜਾ ਚੁੱਕਿਆ ਔਰ ਜਿਹੜਾ ਰਹਿੰਦਾ ਉਹ ਸਾਡੀ ਹੁਣੀ ਇਹਨਾਂ ਦੇ ਅਧਿਕਾਰੀਆਂ ਨਾਲ, ਜਿਹੜੇ ਇੱਥੇ ਵਰਕਰ ਨੇ, ਉਹਨਾਂ ਨਾਲ ਗੱਲ ਹੋਈ ਹੈ ਕਿ ਆਉਣ ਵਾਲੇ 20-25 ਦਿਨਾਂ 'ਚ ਲਗਭਗ ਇਹ ਸਾਰਾ ਜਿਹੜਾ ਕੂੜਾ ਹੈ ਇਹਨੂੰ ਚੱਕ ਕੇ ਇਹਦੀ ਸੈਗਰੀਗੇਟ ਕਰਕੇ, ਕਿਉਂਕਿ ਇੱਕ ਮਿੱਟੀ ਅਲੱਗ ਨਿਕਲਦੀ ਹੈ ਜਿਹਦੀ ਗਲੀਆਂ 'ਚ ਵੀ ਭਰਤ ਪੈਂਦੀ ਹੈ, ਖੇਤਾਂ 'ਚ ਵੀ ਪੈਂਦੀ ਹੈ, ਔਰ ਇੱਕ ਫਿਊਲ ਨਿਕਲਦਾ, ਬਾਕੀ ਵੇਸਟੇਜ ਨਿਕਲਦਾ, ਕੰਚ ਵਗੈਰਾ ਨਿਕਲਦਾ, ਪੋਲੀਥੀਨ ਨਿਕਲਦਾ ਜਿਹੜਾ ਰੀਸਾਈਕਲ ਹੁੰਦਾ। ਭਾਵੇਂ ਜਿਹੜਾ ਸਾਰਾ ਕੂੜਾ ਹੈ ਇਹ ਇੱਕ ਮਤਲਬ ਉਹਦੀ ਵੈਲਿਊ ਐਡੀਸ਼ਨ ਹੋ ਜਾਂਦੀ ਹੈ, ਉਹਨੂੰ ਅਲੱਗ-ਅਲੱਗ ਕਰਕੇ ਉਹਨੂੰ ਆਪਾਂ ਯੂਟੀਲਾਈਜ਼ ਕਰ ਰਹੇ ਹਾਂ। ਇਹ ਸਾਰਾ ਮਾਨਸਾ ਵਾਸੀਆਂ ਦੇ ਸਹਿਯੋਗ ਨਾਲ ਹੋ ਰਿਹਾ। ਇਹ ਕਾਫੀ ਵੱਡੀ ਜਗ੍ਹਾ ਜਿਹੜੀ ਸਾਡੀ ਹੈ ਇਹ ਖਾਲੀ ਹੋ ਜੂਗੀ ਔਰ ਆਉਣ ਵਾਲੇ ਸਮੇਂ 'ਚ ਇਸ ਜਗ੍ਹਾ ਨੂੰ ਕਿਸੇ ਚੰਗੇ ਮੰਤਵ ਲਈ ਮਾਨਸਾ ਦੇ ਲਈ ਆਪਾਂ ਵਰਤਾਂਗੇ। ਭਾਵੇਂ ਕਿ ਆਉਣ ਵਾਲੇ ਸਮੇਂ 'ਚ ਇਹ ਜਿਹੜਾ ਪਾਣੀ ਦੀ ਸਟੋਰੇਜ ਦੀ ਕਪੈਸਿਟੀ ਹੈ ਆਪਾਂ ਉਹ ਵਧਾ ਲਈਏ, ਭਾਵੇਂ ਇੱਥੇ ਕੋਈ ਗਰਾਊਂਡ ਬਣਾ ਲਈਏ, ਭਾਵੇਂ ਇੱਥੇ ਕੋਈ ਪਾਰਕ ਬਣਾ ਲਈਏ, ਭਾਵੇਂ ਕੋਈ ਹੋਰ ਕਮਰਸ਼ੀਅਲ ਐਕਟੀਵਿਟੀ ਕਰ ਲਈਏ, ਉਹ ਜਿਵੇਂ ਵੀ ਆਪਾਂ ਸਾਰੇ ਸ਼ਹਿਰ ਵਾਸੀ, ਜੋ ਮਿਊਨਿਸਪਲ ਕਮੇਟੀ ਹੈ, ਹੋਰ ਹੈ, ਸਾਰੇ ਐਡਮਿਨਿਸਟ੍ਰੇਸ਼ਨ ਹੈ, ਉਹ ਰਲ ਮਿਲ ਕੇ ਬੈਠਾਂਗੇ, ਇਸ ਨੂੰ ਅੱਗੇ ਵਧਾਵਾਂਗੇ। ਜਿਸ ਤਰ੍ਹਾਂ ਇਹ ਕੂੜੇ ਦਾ ਬਹੁਤ ਵੱਡਾ ਜਿਹੜਾ ਸ਼ਰਾਪ ਮਾਨਸਾ ਵਾਸੀਆਂ ਨੂੰ ਸੀ, ਉਹ ਮਤਲਬ ਸਾਨੂੰ ਉਹ ਸੁਪਨਾ ਲਗਭਗ ਸਾਡਾ ਹੁਣ ਪੂਰਾ ਹੁੰਦਾ ਜਾ ਰਿਹਾ। ਇਸੇ ਤਰ੍ਹਾਂ ਮਾਨਸਾ ਦੀਆਂ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਨੇ, ਉਹਨਾਂ ਵਿੱਚੋਂ ਸੀਵਰੇਜ ਦੀ, ਪਾਣੀ ਦੇ ਨਿਕਾਸੀ ਦੀ ਬੜੀ ਵੱਡੀ ਸਮੱਸਿਆ ਔਰ ਬਹੁਤ ਦੇਰ ਤੋਂ ਮੈਂ ਆਪਣੇ ਤੌਰ ਤੇ ਐਡਮਿਨਿਸਟ੍ਰੇਸ਼ਨ ਇਹਦੇ ਵੱਲ ਲੱਗੀ ਹੋਈ ਹੈ। ਵਿਧਾਨ ਸਭਾ 'ਚ ਵੀ ਇਹ ਮੁੱਦਾ ਚੁੱਕਿਆ ਔਰ ਪਿਛਲੇ ਦਿਨਾਂ 'ਚ ਮੁੱਖ ਮੰਤਰੀ ਆਫਿਸ ਨਾਲ ਉੱਚ ਪੱਧਰੀ ਇਹਦੇ ਬਾਰੇ ਮੀਟਿੰਗਾਂ ਵੀ ਹੋਈਆਂ ਨੇ ਔਰ ਮੈਨੂੰ ਆਸ ਹੈ ਜਿਵੇਂ ਇਹ ਕੂੜੇ ਦਾ ਜਿਹੜਾ ਪੱਕਾ ਹੱਲ ਹੋਇਆ, ਆਉਣ ਵਾਲੇ ਸਮੇਂ 'ਚ ਇਲੈਕਸ਼ਨ ਤੋਂ ਬਾਅਦ ਅਸੀਂ ਜਿਹੜਾ ਸਾਡਾ ਸੀਵਰੇਜ ਦੇ ਪਾਣੀ ਦਾ ਹੈ ਉਸ ਦੀ ਨਿਕਾਸੀ ਦਾ ਪੱਕਾ ਪ੍ਰਬੰਧ ਵੀ ਬਹੁਤ ਜਲਦੀ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਕਰਾਂਗੇ ਔਰ ਉਹ ਬਹੁਤ ਵਧੀਆ ਖੁਸ਼ਖਬਰੀ ਸ਼ਹਿਰ ਵਾਸੀਆਂ ਲਈ ਬਹੁਤ ਜਲਦੀ ਆਊਗੀ। ਇਸੇ ਤਰ੍ਹਾਂ ਹੀ ਬਾਕੀ ਭਾਵੇਂ ਸ਼ਹਿਰ ਦੀਆਂ ਐਂਟਰੀ ਹੋਵੇ, ਉਹਨਾਂ ਦੀਆਂ ਸੜਕਾਂ ਦਾ ਹੋਣ ਜਾਂ ਸਫਾਈ ਦਾ ਹੋਵੇ, ਕਾਫੀ ਲਾਰਜ ਸਕੇਲ ਤੇ ਉਹ ਕੰਮ ਚੱਲ ਰਿਹਾ। ਆਉਣ ਵਾਲੇ ਸਮੇਂ 'ਚ ਜੋ ਸਾਡਾ ਡਿਸਟ੍ਰਿਕਟ ਮਾਨਸਾ ਭਾਵੇਂ 92 ਚ ਬਣਿਆ, 34 32 ਸਾਲ ਹੋ ਗਏ ਔਰ ਬਹੁਤ ਸਾਰੇ ਲੋਕ ਕਹਿੰਦੇ ਆ ਉਸ ਤਰ੍ਹਾਂ ਦੀ ਲੁੱਕ ਨਹੀਂ, ਮੈਨੂੰ ਲੱਗਦਾ ਆਉਣ ਵਾਲੇ ਸਾਲ 'ਚ 6 ਮਹੀਨਿਆਂ 'ਚ ਅਸੀਂ ਉਸੇ ਪੱਧਰ ਦਾ ਇਸ ਮਾਨਸਾ ਨੂੰ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਇਹਦੇ ਲਈ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਸੋ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ, ਜਿਸ ਤਰ੍ਹਾਂ ਪਹਿਲਾਂ ਤੁਸੀਂ ਸਾਥ ਦਿੱਤਾ, ਇੱਕ ਰਾਜਨੀਤਿਕ ਉਸ ਤੋਂ ਉੱਪਰ ਉੱਠ ਕੇ ਸ਼ਹਿਰ ਦੇ ਡਿਵੈਲਪਮੈਂਟ ਲਈ, ਸ਼ਹਿਰ ਦੀ ਭਲਾਈ ਲਈ, ਸ਼ਹਿਰ ਦੀ ਸੁੰਦਰਤਾ ਲਈ ਆਉਣ ਵਾਲੇ ਸਮੇਂ 'ਚ ਸਾਥ ਦਿੰਦੇ ਰਹੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਜਿਹੜਾ ਹੋਰ ਕੂੜਾ ਆ ਰਿਹਾ ਉਹਦੇ ਵਾਸਤੇ ਕੀ ਕਰ ਰਹੇ ਆਪਾਂ? ਉਹਦੇ ਵਾਸਤੇ ਕੋਈ ਹੈਗਾ ਕੋਈ?
ਬਿਲਕੁਲ, ਤੁਸੀਂ ਵਧੀਆ ਕੁਐਸਚਨ ਕੀਤਾ।
ਕਿਉਂਕਿ ਜਿਹੜਾ ਹੁਣ ਤੱਕ ਦਾ ਕੂੜਾ ਹੈ, ਇਹਦਾ ਅਸੀਂ ਠੇਕਾ ਕੀਤਾ ਹੋਇਆ। ਉਸ ਤੋਂ ਬਾਅਦ ਜਿਹੜਾ ਹੁਣ ਕੂੜਾ ਡੇਲੀ ਆਉਂਦਾ ਜਾਂ ਆਊਗਾ, ਉਹਦੇ ਲਈ ਮਿਊਨਿਸਪਲ ਕਮੇਟੀ ਨੇ ਜਿਹੜੀਆਂ ਸੈਗਰੀਗੇਸ਼ਨ ਵਾਲੇ ਟਰੰਬਲਰ ਹੈ, ਜਿਹੜੇ ਮਸ਼ੀਨਾਂ ਨੇ, ਇਹ ਲੈ ਰੱਖੀਆਂ ਨੇ। ਉਹ ਜਿਹੜਾ ਕੂੜਾ ਵੀ ਸਾਡੇ ਕੋਲੇ ਆਇਆ ਕਰੂਗਾ, ਉਹ ਹਫਤੇ 'ਚ ਇਕੱਠਾ ਹੋਇਆ ਕਰੂਗਾ, ਤਾਂ ਉਹ ਸੈਗਰੀਗੇਟ ਨਾਲ ਦੀ ਨਾਲ ਹੀ ਹੋ ਜਾਊਗਾ। ਇਹ ਕੂੜਾ ਇਕੱਠਾ ਹੋਣਾ ਹੀ ਨਹੀਂ। ਮਤਲਬ ਜਿਹੜਾ ਕੂੜਾ ਪਹਿਲਾਂ ਇਕੱਠਾ ਹੋ ਕੇ ਕਈ ਸਾਲਾਂ 'ਚ ਮਤਲਬ ਐਡੇ ਐਡੇ ਕੂੜੇ ਦੇ ਅੰਬਾਰ ਬਣ ਗਏ, ਢੇਰ ਬਣ ਗਏ, ਹਨਾ, ਉਹਨੂੰ ਮਤਲਬ ਕੋਈ ਪਹਾੜ ਕਹਿਣ ਲੱਗ ਗਿਆ ਕੂੜੇ ਦੇ, ਹਨਾ, ਕੋਈ ਕੁਝ ਵੀ ਆਪਾਂ ਕਹੀਏ, ਉਹ ਕੂੜੇ ਦੇ ਜਿਹੜੇ ਢੇਰ ਹੈ ਉਹ ਨਹੀਂ ਲੱਗਣਗੇ, ਕਿਉਂਕਿ ਅਸੀਂ ਜੋ ਵੀ ਕੂੜਾ ਆਇਆ ਕਰੂਗਾ ਹਫਤੇ 'ਚ, ਤਾਂ ਉਹ 2 ਦਿਨਾਂ 'ਚ ਉਹ ਸਾਰਾ ਸੈਗਰੀਗੇਟ ਹੋ ਜਾਇਆ ਕਰੂ। ਉਹਦੇ ਲਈ ਥੋੜੀ ਜਗ੍ਹਾ ਅਸੀਂ ਰੱਖ ਲਾਂਗੇ। ਮਤਲਬ ਜਿਵੇਂ ਹੁਣ 10-15 ਕਿੱਲੇ ਰੁਕੇ ਪਏ ਆ, ਇੰਨੇ ਲੋੜ ਨਹੀਂ ਸਾਰੇ ਇੱਕ ਇੱਕ ਕਿੱਲਾ ਜਾਂ 2 ਕਿੱਲਿਆਂ 'ਚ ਜਿਹੜੀ ਉਹ ਜਗ੍ਹਾ ਅਲੱਗ ਬਣਾ ਕੇ ਇੱਕ ਸਾਈਡ ਤੇ ਉਹਦੀ ਚਾਰ ਦੀਵਾਰੀ ਕਰਕੇ ਉੱਥੇ ਕੂੜਾ ਸਿੱਟ ਕੇ ਉਹਨੂੰ ਨਾਲ ਦੀ ਨਾਲ ਅਸੀਂ ਸੈਗਰੀਗੇਟ ਕਰ ਲਿਆ ਕਰਾਂਗੇ।